ਮੈਨੂੰ ਖਰਚਾ ਪਤਾ ਨਹੀਂ ਦਿੰਦਾ ਜੇ ਮੈਂ ਕੋਈ ਖਰਚਾ ਪਤਾ ਮੰਗਦੀ ਆ ਤਾਂ ਮੈਨੂੰ ਕੁੱਟਦਾ ਤੇ ਕੀ ਕਹਿੰਦੇ ਮੈਨੂੰ ਕੱਲ ਇੰਨਾ ਕੁੱਟਿਆ ਮੇਰੇ ਮੂਹ ਦਾ ਸੱਪਾ ਬਿਲੋਂ ਹਾਲ ਕਰਤਾ ਮੇਰੇ ਕਿਰਪਾਨਾਂ ਨਾਲ ਉਹ ਕੁੱਟਿਆ ਮੈਂ ਵਸਣਾ ਕੱਲ ਨਹੀਂ ਮੇਰੇ ਸੰਦਾ ਲੈਣਾ ਮੈਂ ਵਸਣਾ ਚਾਹੁੰਨੀ ਉਹ ਮੈਨੂੰ ਪਸੰਦ ਨਹੀਂ ਮੈਨੂੰ ਖਰਚਾ ਪਤਾ ਨਹੀਂ ਦਿੰਦਾ ਨਹੀਂ ਰੀਜ਼ਨ ਕੀ ਹੈ ਮਤਲਬ ਕਿਉਂ ਨਹੀਂ ਮੈਂ ਰੱਖਣਾ ਚਾਹੁੰਦਾ ਤੁਹਾਨੂੰ ਕੰਨ ਨਹੀਂ ਕੰਨ ਮਰਖਣਾ ਨਹੀਂ ਤੂੰ ਗਲਤ ਹੈ ਗਲਤ ਦਾ ਮੈਨੂੰ ਬਾਤ ਸੁਣਾ ਮੈਂ ਉਹਦੇ ਤੋਂ ਕੋਈ ਸਮਝਣਾ ਚਾਹੁੰਦੀ ਮੈਂ ਗਲਤ ਹਾਂ ਨਾ ਮੇਰੇ ਤੋਂ ਮੈਨੂੰ ਪ੍ਰੂਫ ਦੇ ਦੇ ਮੈਂ ਗਲਤ ਹਾਂ ਮੈਨੂੰ ਬੇਪਾਲ ਤੂੰ ਮੈਨੂੰ ਪੰਡ ਦਾ ਰਹਿੰਦਾ ਹਰੇਕ ਨਾਲ ਹੀ ਪੰਡ ਦਾ ਰਹਿੰਦਾ ਮੈਨੂੰ ਕੱਲ ਕੀ ਹੋਇਆ ਕੱਲ ਤੂੰ ਸਾਹਮਣੇ ਇਹ ਵੀ ਗੱਲ ਕਹਿੰਦਾ 4-5 ਵਜੇ ਆਇਆ ਮੈਂ ਚਲਾ ਰਹੀ ਸੀ ਇੰਸਟਾ ਉਹਨੂੰ ਗਲਤ ਫਹਮੀ ਹੋ ਗਈ ਕੀ ਕੀ ਕਰੇਂ ਜੀ ਤੁਸੀਂ ਇੰਸਟਾ ਚਲਾ ਰਹੀ ਸੀ ਸਟੋਰੀ ਦੇਖ ਰਹੀ ਸੀ ਉਹਨੂੰ ਗਲਤ ਫਹਮੀ ਹੋ ਗਈ ਕਿ ਮੈਂ ਕਿਸੇ ਨਾਲ ਗੱਲਬਾਤ ਕਰਦੀ ਆ ਉਹਨੇ ਮੇਰੀ ਇੱਕ ਨਹੀਂ ਸੁਣੀ ਉਹਨੇ ਮੈਨੂੰ ਕੁੱਟਿਆ ਕਿਹ ਨਾਲ ਕੁੱਟਿਆ ਮੇਰੇ ਵਾਲ ਕੁੱਟੇ ਮੇਰੇ ਲੱਕ 'ਚ ਕ੍ਰਪਾਨਾ ਮਾਰਿਆ ਕਰੇ ਕੋਈ ਨਹੀਂ ਸੀ ਜਦ ਮੈਂ ਇਕੱਲੀ ਹੁੰਦੀ ਉਹ ਮੈਨੂੰ ਮਾਰ ਦਿੰਦਾ ਬੱਚਾ ਹੈ ਤੁਹਾਡਾ ਇੱਕ ਬੇਟਾ ਮੇਰੇ ਕੋਲ ਤੇ ਪਹਿਲੇ ਵੀ ਮਾਰਕੁੱਟ ਕਰਦਾ ਹਾਂਜੀ ਪਹਿਲੇ ਵੀ ਕਈ ਵਾਰ ਕੀਤੀ ਹੋਈ ਹੈ ਪਰ ਅਸੀਂ ਐਵੇਂ ਸਮਝਾ ਲੈਂਦੇ ਸੀ ਕਿਉਂਕਿ ਮੈਂ ਮਸਨਾ ਚਾਹੁੰਦੀ ਸੀ ਮੇਰਾ ਬੇਟਾ ਨਾ ਦਵਾਜੂਆ ਉਹਨੂੰ ਪ੍ਰੋਬਲਮ ਹੈ ਉਹਨਾਂ ਚੰਡੀਗੜ੍ਹ ਦਾ ਇਲਾਜ ਚੱਲ ਰਿਹਾ ਹੈ। ਬੱਚਾ ਬਿਮਾਰ ਰਹਿੰਦਾ। ਹਾਂਜੀ ਉਹਦਾ ਪੀਜੀਆ ਇਲਾਜ ਚੱਲ ਰਿਹਾ ਹੈ। ਸਕੈਟ ਕੇ ਪੁਲਿਸ ਨੇ ਸਕੈਟ ਕਰੀਏ ਤੁਸੀਂ ਪਹਿਲਾਂ ਹਾਂਜੀ ਪਹਿਲਾਂ ਕੀਤੀ ਸੀ ਤੇ ਉਹਨਾਂ ਦਾ ਫੋਨ ਵੀ ਆਇਆ ਸੀ ਮੈਂ ਰਿਜੈਕਟ ਕਰਤਾ ਸੀ ਮੈਂ ਕਿ ਕੋਈ ਨਾ ਮੈਂ ਵੱਸ ਜੂੰਗੀ। ਹੁਣ ਨਹੀਂ ਮੈਨੂੰ ਤੰਗ ਕਰਦੇ। ਪਰ ਹੁਣ ਮੈਨੂੰ ਫੇਰ ਤੋਂ ਤੰਗ ਕਰਨ ਲੱਗ ਗਿਓ। ਹੁਣ ਤੁਸੀਂ ਕੀ ਚਾਹੁੰਦੇ ਹੋ? ਹੁਣ ਮੈਂ ਉੱਥੇ ਵੱਸਣਾ ਨਹੀਂ। ਮੈਨੂੰ ਮੇਰਾ ਨਿਆ ਦਾਇਆ ਚਾਹੀਦਾ। ਦਇਆ ਕਰਾਓ। ਠੀਕ। ਮੇਰਾ ਨਾਮ ਸੁਖੋਦੀ। ਸੁਖੋਦੀ। ਕੁੜੀ ਦਾ ਨਾਮ ਹਾਂਜੀ ਕੁੜੀ ਦਾ ਨਾਮ ਕਸਨਾ ਦੇਵੀ ਤੁਸੀਂ ਆਹ ਕਸਨਾ ਕਿੱਥੇ ਗਈ ਇਹ ਹਿੰਮੂ ਆ ਜਰਾ ਟੀਕੇ ਦੇ ਨਾਲ ਹਿੰਮੂ ਆ ਜਰਾ ਕੀ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਬਸ ਸਾਲ ਕਿ ਮੇਰੀ ਕੁੜੀਆ ਨੂੰ ਠੀਕ ਰੱਖਿਆ 5 ਸਾਲੇ ਦਾ ਵਿਆਹ ਦਾ ਹੋਇਆ ਸਾਲ ਠੀਕ ਰੱਖਿਆ ਉਸ ਤੋਂ ਬਾਅਦ ਜਮਾਈ ਸਾਨੂੰ ਮੇਰੀ ਕੁੜੀਆ ਨੂੰ ਬਹੁਤ ਤੰਗ ਕਰਨ ਲੱਗ ਗਿਆ ਮੇਰੇ ਜਮਾਈ ਕਦੋਂ ਕੁੱਟ ਦਿੰਦਾ ਇਹਨੂੰ ਕਦੋਂ ਕੀ ਇਹਨੂੰ ਕਿਨਾਲ ਲੈ ਕੇ ਆ ਆ ਲੈ ਕੇ ਆ ਕੀ ਮੰਗ ਕਰਦਾ ਇਹ ਮੰਗ ਪਹਿਲਾਂ ਅਸੀਂ ਵਿਆਹ ਚ ਦਿੱਤਾ ਤੇ ਮੋਟਰਸਾਈਕਲ ਏ ਉਸ ਤੋਂ ਬਾਅਦ ਹੁਣ ਮੰਗਦਾ ਬੋਲਟ ਅਸੀਂ ਬੋਲਟ ਦੇ ਨਹੀਂ ਸਕਦੇ ਗਰੀਬ ਬੰਦਾ ਕਿੰਨਾ ਪੈਸਾ ਲੈ ਰੱਖਿਆ ਇਹਦੇ ਵਿਆਹ ਤੇ ਪਹਿਲਾਂ ਅਸੀਂ ਬੋਲ ਲਾਤਾ 7-8 ਲੱਖ ਰੁਪਏ ਲਾਤਾ ਕੜੇ ਧਿਕਰ ਦਿੱਤਾ ਛਾਂਪਾਂ ਦਿੱਤੀਆਂ ਵੀ ਸਾਰਾ ਕੁਝ ਨਿੱਕਾ ਮੋਟਾ ਸਮਾਨ ਦਿੰਦਾ ਹੈ ਤੰਗ ਕਿਉਂ ਕਰਦਾ ਹੈ ਤੰਗ ਪੈਸੇ ਕਰਦਾ ਹੈ ਕੰਮ ਕਰਦਾ ਨਹੀਂ ਬੇਲਾ ਰਹਿੰਦਾ ਸਾਨੂੰ ਨਹੀਂ ਪਤਾ ਵੀ ਕੀ ਖਾਂਦਾ ਕੀ ਨਹੀਂ ਖਾਂਦਾ ਸਾਡੀ ਕੁੜੀਆਂ ਨੂੰ ਜਦੋਂ ਦੇਖਾ ਦਿਲ ਕਰਦਾ ਉਹਦੇ ਕੁੱਟ ਦਿੰਦਾ ਸਾਡੇ ਕੁੜੀਆਂ ਨੂੰ ਇੱਕ ਮੇਰੇ ਕੋਲ ਮੁੰਡਾ ਇੱਕ ਕੁੜੀ ਹੈ ਹੁਣ ਕੀ ਕੀਤਾ ਜੀ ਹੁਣ ਤੁਸੀਂ ਲੈ ਕੇ ਆਏ ਅਸੀਂ ਜਿਹਨੂੰ ਲੈ ਕੇ ਆਏ ਆ ਠੀਕ ਹੈ ਨਾ ਇਹ ਨੱਚੀ ਲੜਾਈ ਝਗੜਾ ਹੋਇਆ ਵੀ ਚਲੋ ਹੁਣ ਬੱਚੇ ਮੋਬਾਈਲ ਕਰ ਲੈਂਦੇ ਦੇਖ ਲੈਂਦੇ ਨੇ ਉਹਨੂੰ ਥੋੜੀ ਗਲਤਫਹਿਮੀ ਹੋ ਗਈ ਵੀ ਇਹ ਮੋਬਾਈਲ ਗਲਤ ਫੋਨ ਕਰ ਰਹੀ ਹੈ ਵੀ ਇਹੋ ਜਿਹੀ ਕੋਈ ਗੱਲ ਨਹੀਂ ਐਕਸਟਰਾ ਦੇਖ ਰਹੀ ਸੀ ਜਦੋਂ ਉਹ ਐਕਸਟਰਾ ਦੇਖੇ ਤਾਂ ਨਾਲ ਫੋਨ ਫੜ ਲਿਆ ਕਿ ਕਿੰਨੀ ਬੇਟੀ ਜੀ ਮੇਰੀ ਇੱਕ ਬੇਟੀ ਹੈ ਇੱਕ ਬੇਟੀ ਹਾਂਜੀ ਇਹ ਵੀ ਉਹਥੇ ਰਹੇ ਹਨ ਮਾਜਰੇ ਹਾਂਜੀ ਇਹ ਮਾਜਰੇ ਵੈਜੀ ਦੇਖੋ ਪਹਿਲੇ ਵੀ ਜਦੋਂ ਮਸੰਦ ਹੋਤਾ ਹੋਇਆ ਬਟਾ ਹਾਂ ਜੀ ਪਹਿਲਾਂ ਸਾਡਾ ਪੰਚਾਇਤੀ ਫੈਸਲਾ ਸੀ ਅਸੀਂ ਭੇਜਤਾ ਸੀ ਉਸ ਟਾਈਮ ਕੀ ਹੋਇਆ ਸੀ ਉਸ ਟਾਈਮ ਤੇ ਸਹੀ ਲੜਾਈ ਚੜਾਈ ਪੁਲਿਸ ਤੇ ਨਹੀਂ ਅਸੀਂ ਸ਼ਿਕਾਇਤ ਅਸੀਂ ਸ਼ਿਕਾਇਤ ਕੀਤੀ ਸੀ ਅਸੀਂ ਸ਼ਿਕਾਇਤ ਸਾਲੋਂ ਫਿਰ ਬਾਅਦ ਸੇ ਸਾਡੇ ਪੰਚਾਇਤੀ ਫੈਸਲਾ ਸੀ ਅਸੀਂ ਕੁੜੀ ਭੇਜਦੀ